ਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਇੱਕ ਭੁਚਾਲ ਦੀਆਂ ਨੇ। ਦੱਸਿਆ ਜਾ ਰਿਹਾ ਕਿ ਥਾਈਲੈਂਡ ਦੇ ਵਿੱਚ ਭੁਚਾਲ ਦੇ ਝਟਕਿਆਂ ਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਹਿਲਾ ਦਿੱਤੀਆਂ ਤੇ ਬਿਲਡਿੰਗਾਂ ਦੇ ਉੱਪਰ ਬਣੇ ਹੋਏ ਸਵਿਮਿੰਗ ਪੂਲ ਦੇ ਵਿੱਚੋਂ ਜਿਹੜਾ ਆ ਬਹੁਤ ਥਾਵਾਂ ਦੇ ਉੱਤੇ ਦੇਖਿਆ ਗਿਆ ਕਿ ਪਾਣੀ ਜਿਹੜਾ ਆ ਉਹ ਬਾਹਰ ਨੂੰ ਉਛਲਦਾ ਪਿਆ। ਸੜਕ ਦੇ ਉੱਤੇ ਦੇਖਦੇ ਪਏ ਹੋ ਤੁਸੀਂ, ਜਿਵੇਂ ਕਿ ਸਟਰੀਟ ਲਾਈਟਾਂ ਪੂਰੀ ਤਰ੍ਹਾਂ ਜਿਹੜੀਆਂ ਨੇ ਉਹ ਹਿਲਦੀਆਂ ਹੋਈਆਂ ਨਜ਼ਰ ਆਈਆਂ। ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਨੇ ਹਿੱਲ ਗਈਆਂ ਤੇ ਸਵਿਮਿੰਗ ਪੂਲ ਦਾ ਪਾਣੀ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ, ਬਿਲਡਿੰਗਾਂ ਦੇ ਉੱਪਰ ਬਣੇ ਸਵਿਮਿੰਗ ਪੂਲ ਜਿਹੜੇ ਨੇ ਉਹ ਉਛਲ ਕੇ ਬਾਹਰ ਆ ਗਏ ਤੇ ਬਿਲਡਿੰਗਾਂ ਢਹਿ ਢੇਰੀ ਜਿਹੜੀਆਂ ਨੇ ਹੋ ਗਈਆਂ। ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਨੇ ਉਹ ਮਿੱਟੀ 'ਚ ਤਬਦੀਲ ਹੋ ਗਈਆਂ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਥਾਈਲੈਂਡ ਦੇ ਵਿੱਚ ਭੁਚਾਲ ਨੇ ਬਹੁਤ ਵੱਡੀ ਜਿਹੜੀ ਏ ਉਹ ਤਬਾਹੀ ਮਚਾ ਦਿੱਤੀ ਤੇ ਇਸ ਤਬਾਹੀ ਦਾ ਮੰਜ਼ਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਤਸਵੀਰਾਂ ਦੇ ਵਿੱਚ ਦੇਖ।